ਲਓ ਵੀ ਮਿੱਤਰੋ, ਦੋ ਹਜ਼ਾਰ ਪੰਦਰਾਂ ਮਾਡਲ ਨਾ ਸਵਿਫਟ V D I ਤੁਹਾਡੇ ਵਾਸਤੇ ਲੈ ਕੇ ਆਏ ਆ। ਪੂਰੇ ਪੰਜਾਬ ਨੂੰ ਬਾਈ ਨੇ ਚੈਲੰਜ ਕਰਤਾ, ਕਹਿੰਦੇ ਜੇ ਕੋਈ ਆਹ ਰੇਟ ਦੇ ਵਿੱਚ ਸਵਿਫਟ ਗੱਡੀ ਦੇ ਦੇ ਤਾਂ ਕੰਮ ਹੀ ਛੱਡ ਦਾਂਗੇ। ਧਰਮੇ, ਅਲਾਏ ਦਿਖਾ ਦੇ ਬਾਈ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਚਾਰੇ ਪਾਸੇ ਕੰਡੀਸ਼ਨ ਦਿਖਾ ਦੇ ਗੱਡੀ ਦੀ।
ਅੰਦਰੋਂ ਦਿਖਾ ਦਿਓ ਸੀਟ ਕਵਰ,
ਅੰਦਰ ਵੀ ਆ ਜਾ, ਹੁਣ ਕਰਵਾ ਦੇ ਕਰਾਂ ਚੈੱਕ।
ਸੀਟ ਕਵਰ ਨਵੇਂ ਲੱਗੇ,
ਬਹਿ ਜਾ ਬਹਿ ਜਾ ਕਰਵਾਉਣ ਵਾਲੀ ਗੱਡੀ ਹੈ, ਸੀਟ ਕਵਰ ਬਿਲਕੁਲ ਨਵੇਂ ਤੇ ਜੇ ਗੱਲ ਕਰੀਏ ਨਵੀਂ ਬੈਟਰੀ ਆ।
ਨਵੀਂ ਬੈਟਰੀ ਆ ਭਾਜੀ,
ਤੇ ਬਾਈ ਪੰਜਾਬ ਦਾ ਨੰਬਰ ਆ, ਫਸਟ ਓਨਰ ਦੀ ਗੱਡੀ ਆ, ਸੈਕੰਡ ਓਨਰ ਦੀ ਗੱਡੀ ਆ।
ਤੇ ਸੈਕੰਡ ਓਨਰ ਆ ਭਾਜੀ।
ਇਹਦਾ ਰੇਟ ਕੀ ਆ?
ਰੇਟ ਭਾਜੀ ਇਹਦਾ ਦੋ ਅੱਸੀ ਮੰਗਦੇ, ਦੋ ਸੱਠ ਦੀ ਦੇਵਾਂਗੇ।
ਢਾਈ ਲੱਖ ਦੀ ਗੱਡੀ ਦਵਾ ਦਾਂਗੇ।
ਨਹੀਂ, ਢਾਈ ਦੀ ਨਹੀਂ ਪੱਟੀ ਭਾਜੀ ਹੋਣੀ, ਉੱਤੇ ਹੁਣ ਦੋ ਪਚਵੰਜਾ ਦੀ, ਚੱਲ ਪਚਵੰਜਾ ਦੀ ਕਰ ਦੇ ਚੱਲ।
ਹਾਂ, ਦੋ ਲੱਖ ਪਚਵੰਜਾ ਹਜ਼ਾਰ ਦੀ। ਹਾਂ, ਦੋ ਲੱਖ ਪਚਵੰਜਾ ਹਜ਼ਾਰ ਦੀ ਗੱਡੀ ਬਣ ਜੂ, ਪੰਦਰਾਂ ਮਾਡਲ ਹੈ।
ਥੋੜੀ ਇੱਕ ਗੱਲ ਆ ਭਾਜੀ, ਜ਼ਰੂਰ ਥੋੜੀ ਰਿਪੇਅਰ ਹੋਈ ਓ ਆ ਜੀ।
ਹਾਂ ਹਾਂਜੀ, ਇਹ ਇਦੋਂ ਅੱਗੇ ਅੱਗੇ ਹੈ ਨਾ।
ਹਾਂ, ਇਹ ਤੇ ਆ ਇੱਕ ਪਿੱਲਰ ਤਿਆਰ ਆ, ਆਪਾਂ ਦੱਸ ਕੇ ਦੇਵਾਂਗੇ।
ਅੱਛਾ ਠੀਕ ਹੈ ਜੀ।
ਇੱਧਰ ਥੋੜਾ ਜਿਹਾ ਲੱਗੀ ਆ, ਠੀਕ ਹੈ ਜੀ।
ਅੱਛਾ ਹੂੰ ਓਕੇ, ਆਹ ਚੀਜ਼ ਲੱਗੀ ਹੋਈ ਹੈ।
ਆਹ ਚੀਜ਼ ਤੇ ਆਹ ਚੀਜ਼ ਇਹ ਥੋੜੀ ਤਿਆਰ ਆ, ਪਰ ਜੱਜਮੈਂਟ ਕੋਈ ਨਹੀਂ ਦਿਖਾ ਦੇ ਬਾਊ, ਕੋਈ ਜੱਜਮੈਂਟ ਨਹੀਂ, ਭਾਵੇਂ ਖੋਲ ਕੇ ਦਿਖਾ ਦਿਓ, ਜਿੱਦਾਂ ਮਰਜ਼ੀ ਦਿਖਾ ਦਿਓ, ਠੀਕ ਹੈ ਜੀ।
ਹਾਂ ਹੂੰ ਤੇ ਲੈ ਮਿੱਤਰੋ,
ਇਹ ਆਪਾਂ ਰੇਟ ਵਾਈਜ਼ ਐਵੇਂ ਆਪਾਂ ਦੱਸ ਕੇ ਦੇਣਾ, ਗਲਤ ਕੰਮ ਨਹੀਂ ਪੱਟੀ ਪਾ ਕਰਨਾ ਹਨਾ।
ਸਹੀ ਗੱਲ ਹੈ, ਕਰਨਾ ਬਣਦਾ ਵੀ ਨਹੀਂ ਬਾਈ। ਹਾਂ ਹੂੰ ਬਿਲਕੁਲ।
ਆਪਾਂ ਜੋ ਜੋ ਸਚਾਈ ਆ ਕਿਉਂ ਆਪਾਂ ਉਹੀ ਦੱਸ ਕੇ ਹੀ ਦੇਣੀ ਆ ਜੀ।
ਬਾਕੀ ਬਾਈ ਦਾ ਮਿੱਤਰੋ ਘਰੇ ਕਾਰੋਬਾਰ ਚਲਾਇਆ ਹੋਇਆ, ਤੇ ਜੇ ਕਿਸੇ ਸੱਜਣ ਨੇ ਇਹ ਸਵਿਫਟ ਗੱਡੀ ਖਰੀਦਣੀ ਹੈ, ਨੰਬਰ ਸਕਰੀਨ ਤੇ ਹੈ। ਪਿੰਡ ਗੰਨਾ, ਤਲਵਣ ਰੋਡ ਤੇ, ਫਿਲੌਰ ਨੇੜੇ ਪੈ ਜਾਂਦਾ, ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ।
ਜਲੰਧਰ ਜੀ।
ਦੁਆਬੇ ਵਾਲੇ ਵੱਜਦੇ ਨੇ, ਕਰੋ ਸੰਪਰਕ ਨਾ ਬਾਈ ਦਾ ਸੁੱਖਾ।